ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ ਤਰਲੋਚਨ ਸਿੰਘ ਝੋਟਾ ਝੋਰੜਾ ਜੀ ਦਾ ਅੰਤਮ ਅਰਦਾਸ ਸੀਗੀ ਤੇ ਅੰਤਮ ਅਰਦਾਸ ਦੇ ਵਿੱਚ ਲੱਖਾਂ ਲੋਕਾਂ ਨੇ, ਹਜ਼ਾਰਾਂ ਲੋਕਾਂ ਨੇ ਪਹੁੰਚ ਕੇ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਸਰਧਾਂਜਲੀ ਭੇਂਟ ਕੀਤੀ। ਦੱਸ ਦਈਏ ਕਿ ਤਰਲੋਚਨ ਸਿੰਘ ਝੋਰੜਾ ਹੱਕ ਸੱਚ ਦੇ ਲਈ ਲੜਨ ਵਾਲਾ, ਲੋਕਾਂ ਦੇ ਹੱਕਾਂ ਦੇ ਲਈ ਖੜਨ ਵਾਲਾ ਆਗੂ ਸੀ, ਜਿਸ ਦੇ ਜਾਣ ਨਾਲ ਸਮੁੱਚੇ ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ। ਆਓ ਸੁਣਦੇ ਹਾਂ ਆਗੂਆਂ ਦੇ ਵਿਚਾਰ।
ਪਰਿਵਾਰ ਨੂੰ, ਸਮਾਜ ਨੂੰ ਤੇ ਉਹ ਜਥੇਬੰਦੀਆਂ ਜਿਨ੍ਹਾਂ ਦੇ ਉਹ ਆਗੂ ਸੀ, ਉਹਨਾਂ ਨੂੰ ਘਾਟਾ ਪਿਆ।
ਤਰਲੋਚਨ ਸਿੰਘ ਦੀ ਬੱਚੀ, ਭਤੀਜੇ, ਸਾਰਾ ਪਰਿਵਾਰ ਨੂੰ ਜਿਹੜਾ ਦੁੱਖ ਪਹੁੰਚਿਆ ਹੈ, ਅਸੀਂ ਉਸ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਹਾਂ ਤੇ ਅਸੀਂ ਆਸ ਕਰਦੇ ਹਾਂ।
ਕੋਲੇ ਕੁਦਰਤੀ ਸਾਡਾ ਅੱਧਾ ਪੌਣਾ ਘੰਟਾ ਲੱਗਿਆ, ਇਹਦੀ ਜੀਵਨ ਗਾਥਾ ਸੁਣੀ। ਸੱਚੀਓ ਜਿਹੜੀਆਂ ਮੈਂ ਪਹਿਲਾਂ ਲਾਈਨਾਂ ਮੇਰੇ ਦਿਮਾਗ ਦੇ ਵਿੱਚ ਆਈਆਂ, ਉਹਨਾਂ ਸੂਰਮਿਆਂ ਦੇ ਵਿੱਚੋਂ ਇੱਕ ਸੀ। ਕੱਲੇ ਹੱਥ ਜੋੜਨ ਵਾਲਾ ਸਾਡਾ ਸਾਥੀ ਨਹੀਂ ਸੀ। ਬੜੇ ਘੋਲਾਂ ਦੇ ਵਿੱਚ ਸਾਥੀ ਗੱਲ ਕਰਕੇ ਗਿਆ ਚੰਡੀਗੜ੍ਹ ਚੰਡੀਗੜ੍ਹ ਵਾਲੇ ਮੋਰਚੇ ਦੀ।
ਉਹ ਇਨਕਲਾਬੀ ਲਹਿਰ ਨਾਲ ਜੁੜੇ ਹੋਏ ਆ। ਇਹਨਾਂ ਦੇ ਬਜ਼ੁਰਗ ਬਾਪੂ ਬਾਬੂ ਸਿੰਘ ਨੇ ਪੰਜਾਬੀ ਮੋਰਚੇ ਦੇ ਵਿੱਚ
ਉਸ ਦਾ ਜਿਹੜਾ ਅਧੂਰਾ ਕਾਜ ਹੈ, ਉਸ ਨੂੰ ਕਿਵੇਂ ਪੂਰਾ ਕਰਨਾ, ਕਿਵੇਂ ਅੱਗੇ ਤੋਰਨਾ, ਕਿਵੇਂ ਬਿਉਂਤਾਂ ਬਣਾਉਣੀਆਂ ਨੇ, ਉਹ ਬਿਉਂਤਾਂ ਬਣਾ ਕੇ
ਲਹਿਰ ਦੇ ਯੋਧਿਆਂ ਦਾ ਜਿਹੜੇ ਆਉਂਦੇ ਜਾਂਦੇ ਸੀ। ਤੇ ਤਾਇਆ ਜੀ ਜਿਹੜੇ ਸੋਹਣ ਸਿੰਘ ਸੀ, ਲੁਧਿਆਣੇ ਰਹਿੰਦੇ ਸੀ, ਉਹਨਾਂ ਕੋਲ ਬਰਿਆਂ ਬੱਧੀ ਰਿਹਾ ਤਰਲੋਚਨ, ਜਦ ਪੀਐਸ ਵਿੱਚ ਕੰਮ ਕਰਦਾ ਸੀ, ਉੱਥੇ ਰਿਹਾ ਸੋਹਣ ਸਿੰਘ ਕੋਲੇ। ਸੋ
ਜਦੋਂ ਵੀ ਅਸੀਂ ਬੱਸ ਚੜ੍ਹਨਾ ਉਤਰਨਾ, ਉਹ ਰੋਟੀ ਖਾਧੇ ਬਿਨਾਂ ਆਉਣ ਨਹੀਂ ਸੀ ਦਿੰਦਾ। ਮੋਹ, ਮੁਹੱਬਤ, ਨਿੱਘ, ਪਿਆਰ, ਸਨੇਹ ਜਿਨ੍ਹਾਂ ਉਹ ਚ ਘੁੱਟ ਕੇ ਭਰਿਆ।
ਦੋ ਹਜ਼ਾਰ ਅੱਠ ਤੱਕ ਘੋਲਾਂ ਦੀ ਗਿਣਤੀ ਕਰਨ ਲੱਗਾਂਗੇ, ਬਹੁਤ ਹੀ ਲੰਬੀ ਲਿਸਟ ਆ। ਮੈਂ ਗੱਲ ਤਾਂ ਕਰ ਰਿਹਾ ਵੀ ਉਹ ਗੱਲ ਦਿਮਾਗ ਚੋਂ ਜਿੱਦੇ
ਕਿਉਂਕਿ ਮੈਨੂੰ ਤਾਂ ਵਿਦਿਆਰਥੀ ਜੀਵਨ ਤੋਂ ਸ਼ੁਰੂ ਕਰਕੇ ਆਖਰੀ ਦਮ ਤੱਕ
ਕਿ ਲੜਾਈਆਂ ਲੜਨੀਆਂ ਔਰ ਲੜਾਈਆਂ ਦੇ ਵਿੱਚ
ਉਹਨਾਂ ਦੇ ਕੀਤੇ ਕੰਮਾਂ ਨੂੰ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਕੇ ਗਏ ਆ, ਕਿਉਂਕਿ ਮੇਰਾ ਵੀ ਵਾਹ
ਵਾ ਕਿ ਜੋ ਸਰਕਾਰਾਂ ਸੈਂਟਰ ਸਰਕਾਰ ਤੇ ਸੂਬਿਆਂ ਦੀਆਂ ਸਰਕਾਰਾਂ ਕਰ ਰਹੀਆਂ ਨੇ, ਜੇ ਆਪਾਂ ਉਹਨਾਂ ਵੱਲ ਧਿਆਨ ਦਾ ਨਾ ਦਿੱਤਾ।
ਅੱਜ ਸਾਡੇ ਸਾਹਮਣੇ ਚੁਣੌਤੀਆਂ ਨੇ ਕਿ ਭਾਰਤ ਦਾ ਨੀਤੀ ਆਯੋਗ ਇਹ ਕਹਿੰਦਾ ਕਿ ਸੱਠ ਕਰੋੜ ਲੋਕ ਭਾਰਤ ਦੇ ਖੇਤੀ ਖੇਤਰ 'ਚ ਫਾਲਤੂ ਨੇ। ਕਦੇ ਉਹ ਤਿੰਨ ਕਰੋੜ ਤਿੰਨ ਖੇਤੀ ਕਾਨੂੰਨ ਲੈ ਕੇ ਆਉਂਦਾ, ਹੁਣ ਨਵਾਂ ਜਿਹੜਾ ਮਾਰਕੀਟਿੰਗ ਦਾ ਖਰੜਾ ਆਇਆ, ਉਹ ਸੱਠ ਕਰੋੜ ਲੋਕਾਂ ਨੂੰ ਖੇਤੀ 'ਚੋਂ ਬਾਹਰ ਕਰਨਾ ਚਾਹੁੰਦਾ। ਔਰ ਭਾਜਪਾ ਦੇ ਜਿੱਥੇ ਸਰਕਾਰਾਂ, ਉੱਥੇ ਉਹ ਲਾਗੂ ਹੋਣਾ।
ਸਰਦਾਰ ਤਰਲੋਚਨ ਸਿੰਘ ਝੋਰੜਾ ਬਹੁਤ ਹੀ ਸਾਡੇ ਅੰਕਲ ਨਿੱਘ ਵਾਲੇ ਸੀ, ਬਹੁਤ ਹੀ ਪਿਆਰੇ ਸੀ, ਬਹੁਤ ਹੀ ਨਿੱਘ ਵਾਲੇ ਅੰਕਲ ਸੀ ਸਾਡੇ। ਸਾਨੂੰ ਇੰਨੀ ਉਮੀਦ ਨਹੀਂ ਸੀ ਵੀ ਸਾਨੂੰ ਐਡੀ ਛੇਤੀ ਛੱਡ ਜਾਣਗੇ। ਬਹੁਤ ਹੀ ਪਿਆਰ ਕਰਦੇ ਸੀ, ਸਾਰੀ ਜਥੇਬੰਦੀ ਦੇ ਮੂਹਰੇ ਹੋ ਕੇ ਕੰਮ ਕਰਦੇ ਸੀਗੇ।
ਮੈਂ ਸਾਧੂ ਸਿੰਘ ਅੱਚਰਵਾਲ, ਜ਼ਿਲ੍ਹਾ ਸਕੱਤਰ ਕਿਰਤੀ ਕਿਸਾਨ ਯੂਨੀਅਨ ਇਕਾਈ ਲੁਧਿਆਣਾ। ਅੱਜ ਸਾਡੇ ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ ਤਰਲੋਚਨ ਸਿੰਘ ਝੋਰੜਾ, ਉਹਨਾਂ ਦਾ ਸ਼ਰਧਾਂਜਲੀ ਸਮਾਗਮ ਹੋਇਆ। ਸ਼ਰਧਾਂਜਲੀ ਸਮਾਗਮ ਦੇ ਵਿੱਚ ਪੰਜਾਬ ਭਰ ਤੋਂ ਸਾਰੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਦੇ ਆਗੂ, ਭਰਾਤਰੀ ਜਥੇਬੰਦੀਆਂ ਦੇ ਆਗੂ ਸਾਰੇ ਪਹੁੰਚੇ ਆ, ਬੀਬੀਆਂ ਭੈਣਾਂ ਪਹੁੰਚੀਆਂ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਸਾਡਾ ਇੱਕ ਜਿਹੜਾ ਨਿੱਡਰ, ਦਲੇਰ ਤੇ ਦ੍ਰਿੜ ਇਰਾਦੇ ਵਾਲਾ ਆਗੂ ਯੋਧਾ ਸਾਡੇ ਤੋਂ ਵਿਛੜ ਗਿਆ। ਅਸੀਂ ਅੱਜ ਬਿਲਕੁਲ ਸਦਮੇ ਦੇ ਵਿੱਚ ਹਾਂ। ਸਾਨੂੰ ਪਤਾ ਨਹੀਂ ਚੱਲ ਰਿਹਾ ਕਿ ਅਸੀਂ ਕੀ ਕਰੀਏ, ਕੀ ਨਾ ਕਰੀਏ, ਕਿਉਂਕਿ ਸਾਨੂੰ ਜਿੱਥੇ ਪਰਿਵਾਰ ਨੂੰ ਇਹ ਘਾਟਾ ਪਿਆ, ਉੱਥੇ ਕਿਰਤੀ ਕਿਸਾਨ ਯੂਨੀਅਨ ਨੂੰ ਤੇ ਲੋਕ ਲਹਿਰ ਨੂੰ, ਦੱਬੇ ਕੁਚਲੇ ਲੋਕਾਂ ਨੂੰ ਇਹ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਕਾਮਰੇਡ ਤਰਲੋਚਨ ਸਿੰਘ ਝੋਰੜਾ ਹਮੇਸ਼ਾ ਦੱਬੇ ਕੁਚਲੇ ਲੋਕਾਂ ਦੇ, ਚਾਹੇ ਉਹ ਪੁਲਿਸ ਜ਼ਬਰ ਹੋਵੇ, ਚਾਹੇ ਉਹ ਕਿਸੇ ਚੌਧਰੀ ਧੱਕੇਸ਼ਾਹੀ ਦਾ ਮਾਮਲਾ ਹੋਵੇ, ਚਾਹੇ ਕੋਈ ਹੋਰ ਸਰਕਾਰੀ ਜ਼ਬਰ ਹੋਵੇ, ਉਹਦੇ ਖਿਲਾਫ ਉਹ ਡਟ ਕੇ ਖੜ੍ਹਦੇ ਸੀ ਤੇ ਇਨਸਾਫ ਦਿਵਾਉਂਦੇ ਸੀ ਆਮ ਲੋਕਾਂ ਨੂੰ।
ਹੋਇਆ ਜਿਹਦੇ ਜਿਸ ਜਿਨ੍ਹਾਂ ਦੀ ਅੱਜ ਆਪਾਂ ਸ਼ਰਧਾਂਜਲੀ ਤੇ ਇਕੱਤਰ ਹੋਏ ਆ, ਜਾਤੀਵਾਦ ਤੋਂ ਉੱਪਰ ਉੱਠ ਕੇ, ਅਨਿਆਏ ਤੋਂ ਉੱਪਰ ਉੱਠ ਕੇ, ਡਰ ਭੈ ਤੋਂ ਉੱਪਰ ਉੱਠ ਕੇ, ਵਹਿਮਾਂ ਭਰਮਾਂ ਤੋਂ ਉੱਠ ਉੱਪਰ ਉੱਠ ਕੇ, ਊਚ ਨੀਚ ਤੋਂ ਉੱਠ ਕੇ ਉੱਪਰ ਉੱਠ ਕੇ ਇਹ ਸਾਥੀ ਤਰਲੋਚਨ ਸਿੰਘ ਹੰਢੇ ਹੋਏ ਤੇ ਨਿਰਪੱਖ ਲੀਡਰ ਸੀ, ਜਿਨ੍ਹਾਂ ਦੇ ਮਨ ਵਿੱਚ ਨਾ ਕੋਈ ਅਮੀਰੀ ਨਾ ਗਰੀਬੀ ਨਾਲ ਕਿਸੇ ਨਾਲ ਵੀ ਏਕਤਾ ਦਾ ਸੀ, ਉਹਨਾਂ ਦੇ ਸਮਾਨਤਾ ਪ੍ਰਤੀ ਉਹਨਾਂ ਵਫਾਦਾਰ ਸੀ, ਕਹਿਣੀ ਤੇ ਕਰਨੀ ਦੇ ਪੱਕੇ ਸਨ। ਤਾਂ ਉਹਨਾਂ ਦੀ ਰੇਖ ਦੇਖ ਰੇਖ ਹੇਠ ਸਿਟੀ ਥਾਣਾ ਜਗਰਾਉਂ ਦੇ ਮੂਹਰੇ ਤਿੰਨ ਸਾਲ ਕਰੀਬ ਹੋ ਚੱਲੇ ਧਰਨਾ ਚੱਲ ਰਿਹਾ। ਉਹਨਾਂ ਦੀ ਦੀ ਅਗਵਾਈ ਦੇ ਵਿੱਚ ਸੂਝ-ਬੂਝ ਉਹਨਾਂ ਦੀ ਨਾਲ ਪਹਿਲਾਂ ਜਦੋਂ ਮੁੱਢ ਸੀ ਉਦੋਂ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਵਾਰੀ ਸਿਰਫ ਦਰਸ਼ਨ ਦੇਣ ਆ ਗਈਆਂ ਤੇ ਨਾਲ ਦੀ ਨਾਲ ਹੀ ਸਾਥ ਛੱਡ ਗਈਆਂ। ਤਾਂ ਇਹੋ ਹੀ ਇੱਕ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਜ਼ਿਲ੍ਹਾ ਪ੍ਰਧਾਨ ਤਰਲੋਚਨ ਸਿੰਘ ਝੋਰੜਾ ਤੇ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਜਸਦੇਵ ਸਿੰਘ ਲਲ ਤੋਂ ਇਹ ਦੋ ਕਿਸਾਨ ਜਥੇਬੰਦੀਆਂ ਡਟੀਆਂ ਹੋਈਆਂ ਤੇ ਹੁਣ ਵੀ ਡਟੀਆਂ ਹੋਈਆਂ। ਮੈਨੂੰ ਕਹਿਣ 'ਚ ਕੋਈ ਦਿੱਕਤ ਨਹੀਂ ਹੈ ਕਿ ਜਿੱਥੇ ਅਸੀਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਲਾਉਂਦੇ ਆ, ਤਾਂ ਉੱਥੇ ਇੱਕ ਉਹ ਮਜ਼ਦੂਰਾਂ ਦਾ ਤੇ ਉਹ ਪਛੜੀਆਂ ਕੌਮਾਂ ਦਾ, ਉਹ ਗਰੀਬ ਲੋਕਾਂ ਦਾ ਧਰਨਾ ਲੱਗਾ ਹੋਇਆ ਤੇ ਬਾਕੀ ਕਿਸਾਨ ਜਥੇਬੰਦੀਆਂ ਨੇ ਨਹੀਂ ਕੋਈ ਉੱਥੇ ਯੋਗਦਾਨ ਪਾਇਆ। ਜਿੱਥੇ ਤਰਲੋਚਨ ਸਿੰਘ ਝੋਰੜਾਂ ਦੀ ਗੱਲ ਕਰੀਏ, ਜੋ ਗਰੀਬਾਂ ਦਾ ਮਸੀਹਾ ਸੀ, ਹੱਕ ਸੱਚ ਨਾਲ ਲੜਨ ਵਾਲਾ ਸੀ, ਉਹ ਕਹਿਣੀ ਤੇ ਕਰਨੀ ਦਾ ਪੱਕਾ, ਕਿ ਉਹ ਤਾਂ ਹੀ ਸਾਨੂੰ ਉਹ ਯਾਦ ਆਉਂਦੇ ਆ, ਵਾਰ-ਵਾਰ ਆਉਣਗੇ ਵੀ ਤੇ ਕਰਦੇ ਵੀ ਰਵਾਂਗੇ ਕਿ ਉਹ ਜੋ ਕਹਿੰਦੇ ਸੀ ਉਹ ਕਰਦੇ ਸੀ, ਤਾਂ ਉਹ ਗਰੀਬਾਂ ਦੇ ਨਾਲ ਡਟ ਕੇ ਖੜਾ ਸੀ ਤੇ ਹੁਣ ਵੀ ਤੱਕ ਆਖਰੀ ਦਮ ਤੱਕ ਉਸ ਮੋਰਚੇ ਦੇ ਵਿੱਚ ਖੜਾ ਰਿਹਾ।